ਚ ਲਿਆਂਦਾ ਜਾਵੇ।
Chairman PUNBUS P R T C contract worker union Punjab.
आज जो बस स्टैंड बंद किया गया है, क्या कारण है, क्या मांगे हैं आपकी?
ਦੇਖੋ, ਮੰਗ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਆ ਰਹੀ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਮੁਲਾਜ਼ਮ ਜਿਹੜੇ ਠੇਕੇ ਤੇ ਆ ਪੀਆਰਟੀਸੀ ਔਰ ਪਨਬਸ ਦੇ ਵਿੱਚ, ਅਜੇ ਤੱਕ ਪਹਿਲੀਆਂ ਸਰਕਾਰਾਂ ਨੇ ਵੀ ਇਸ ਨੇ ਇੱਕ ਵੀ ਮੁਲਾਜ਼ਮ ਜਿਹੜਾ ਪੱਕਾ ਨਹੀਂ ਕੀਤਾ ਗਿਆ। ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀਗੀ, ਪਾਲਿਸੀ ਅਸੀਂ ਬਣਾ ਰਹੇ ਹਾਂ, ਤੁਹਾਡੇ ਹੱਕ ਦੀ ਹੈ, ਫਾਇਦੇ ਦੀ ਹੈ, ਉਹਦੇ ਵਿੱਚ ਤੁਹਾਨੂੰ ਪੱਕਾ ਕਰਾਂਗੇ, ਪਰ ਅਜੇ ਤੱਕ ਉਹ ਪਾਲਿਸੀ ਜਿਹੜੀ ਆ ਸਾਨੂੰ ਦਿਖਾਈ ਨਹੀਂ ਗਈ। ਹੁਣ ਜਿਹੜਾ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਈਆਂ ਜਾ ਰਹੀਆਂ, ਜੋ ਮਹਿਕਮੇ ਦਾ ਬਹੁਤ ਘਾਟੇ ਦਾ ਸੌਦਾ, ਔਰ ਸਾਡੀ ਮੰਗ ਆ ਕਿ ਜਿਹੜੀਆਂ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਔਰ ਫ੍ਰੀ ਸਫ਼ਰ ਸਹੂਲਤ ਨੂੰ ਲੈ ਕੇ ਜਿਹੜਾ ਮੁਲਾਜ਼ਮ ਸਾਡੇ ਡਿਊਟੀਆਂ ਕਰ ਰਹੇ ਨੇ, ਲੋਕ ਸਫ਼ਰ ਕਰ ਰਹੇ ਨੇ ਔਰ ਪੈਸਾ ਸਾਨੂੰ ਇੱਕ ਨਹੀਂ ਆ ਰਿਹਾ। ਗੱਡੀਆਂ ਸਪੇਅਰ ਪਾਰਟ ਤੋਂ ਖੜੀਆਂ ਨੇ, ਕੰਮ ਤੋਂ ਖੜੀਆਂ ਨੇ, ਤਨਖਾਹਾਂ ਨਹੀਂ ਪ੍ਰੋਪਰ ਮਿਲ ਰਹੀਆਂ ਔਰ ਅੱਠ ਸੌ ਕਰੋੜ ਰੁਪਏ ਕਰੀਬ ਸਾਡਾ ਜਿਹੜਾ ਉਹ ਸਾਡਾ ਲੈਣ ਵਾਲਾ ਆਧਾਰ ਕਾਰਡ ਦਾ ਔਰ ਸਾਢੇ ਚਾਰ ਸੌ ਕਰੋੜ ਰੁਪਏ ਬਜਟ ਦੇ ਵਿੱਚ ਰੱਖਿਆ, ਜੋ ਕਿ ਬਹੁਤ ਘੱਟ ਆ, ਜਿਹਦੇ ਰੋਸ ਵਜੋਂ ਅੱਜ ਜਿਹੜੇ ਆ ਕਿ ਅਸੀਂ ਬੱਸ ਸਟੈਂਡ ਬੰਦ ਕਰਕੇ ਆਪਣਾ ਰੋਸ ਜ਼ਾਹਿਰ ਕਰ ਰਹੇ ਹਾਂ।
लोग बहुत परेशान हो रहे हैं।
ਦੇਖੋ, ਲੋਕਾਂ ਦੀ ਪਰੇਸ਼ਾਨੀ ਮੰਨਦੇ ਆ, ਪਰ ਅਸੀਂ ਵੀ ਕਿੰਨੇ ਸਮੇਂ ਲੰਬੇ ਸਮੇਂ ਤੋਂ ਦੋ ਹਜ਼ਾਰ ਸੱਤ ਤੋਂ ਸਾਡੇ ਮੁਲਾਜ਼ਮ ਠੇਕੇ ਤੇ ਚੱਲਦੇ ਆ ਰਹੇ। ਅਸੀਂ ਵੀ ਪਰਿਵਾਰ ਪਾਲਣੇ ਆ, ਬੱਚੇ ਪਾਲਣੇ ਆ ਔਰ ਅਸੀਂ ਲੋਕਾਂ ਦੀ ਮੰਗ ਐਵੇਂ ਲੈ ਕੇ ਜਾ ਰਹੇ ਹਾਂ। ਅੱਜ ਤੁਸੀਂ ਦੇਖਿਆ ਰੋਡਾਂ ਦੇ ਉੱਤੇ ਬੱਸਾਂ ਭਰੀਆਂ ਹੁੰਦੀਆਂ ਨੇ, ਉਹ ਜਿਹੜੀ ਬੱਸ ਭਰੀ ਹੁੰਦੀ ਅੱਡੇ ਤੇ ਨਹੀਂ ਰੁਕਦੀ, ਕਾਰਨ ਕਿ ਹੁਣ ਉਹ ਡਿੱਗ ਕੇ ਸੱਟ ਥੋੜ੍ਹੀ ਲਵਾਏਗਾ, ਦੂਜੇ ਲੋਕ ਰਹਿ ਜਾਂਦੇ ਨੇ। ਸਾਡੀ ਮੇਨ ਮੰਗ ਹੈ ਕਿ ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਬੱਸ ਪਾਈ ਜਾਵੇ, ਲੋਕਾਂ ਦੀ ਮੰਗ ਆ। ਅਸੀਂ ਲੋਕਾਂ ਦੀ ਮੰਗ ਨੂੰ ਨਾਲ ਲੈ ਕੇ ਚੱਲਦੇ ਹਾਂ। ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਸਰਕਾਰੀ ਬੱਸ ਕੀਤੀ ਜਾਵੇ, ਹਰ ਇੱਕ ਰੂਟ ਤੇ ਪਿੰਡ ਲੈਵਲ ਤੇ ਸਰਕਾਰੀ ਬੱਸ ਜਾਵੇ ਤਾਂ ਲੋਕਾਂ ਨੂੰ ਸਫ਼ਰ ਸਹੂਲਤ ਮਿਲੇ।
मीटिंगें भी की सरकार के साथ, कुछ सिट्टा निकला उसका?
देखो, कोई भी अभी तक सिट्टा नहीं निकला। पॉलिसी बनाने की बात करी थी, वो भी नहीं अब तक दिखाई और आज मीटिंग है शायद जी उसमें कुछ हल करते हैं तो अगले प्रोग्राम पोस्ट बनाएंगे, नहीं तो सौ परसेंट ਜਿਹੜਾ ਹੜਤਾਲ ਹੋਏਗੀ।
अगले प्रोग्राम क्या क्या है?
ਇਹ ਸੱਤ ਅੱਠ ਨੌ ਦੀ ਸਟ੍ਰਾਈਕ ਹੋਣ ਜਾ ਰਹੀ ਹੈ, ਜਿਹਦੇ ਵਿੱਚ ਪੂਰਾ ਚੱਕਾ ਜਾਮ ਰਹੇਗਾ ਸਰਕਾਰੀ ਬੱਸਾਂ ਦਾ।
हाँ जी, क्या नाम है जी?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਜਲੰਧਰ ਇੱਕ ਸਮੇਂ ਸੈਕਟਰੀ ਹਾਂ।
आज जो प्रोटेस्ट किया जा रहा है उसके बारे में बताओ।
ਅੱਜ ਦਾ ਪ੍ਰੋਜੈਕਟ ਜੋ ਹੋ ਰਿਹਾ ਜੀ, ਅੱਜ ਪੰਜਾਬ ਦੇ ਸਤਾਈ ਡਿਪੂ ਦੇ ਅਗਾੜੀ ਬਿਲਕੁਲ ਬੱਸ ਸਟੈਂਡ ਬੰਦ ਕੀਤੇ ਗਏ ਆ ਦੋ ਘੰਟੇ ਲਈ। ਔਰ ਇਹ ਬੱਸ ਸਟੈਂਡ ਜਿਹੜੇ ਬੰਦ ਹੋਏ ਆ, ਅੱਜ ਤੋਂ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਦੇ ਨੋਟਿਸ ਵੀ ਦਿੱਤੇ ਆ ਵੀ ਅਸੀਂ ਸਟ੍ਰਾਈਕ ਤੇ ਜਾਵਾਂਗੇ, ਹੜਤਾਲ ਕਰਾਂਗੇ, ਕਿਉਂਕਿ ਸਾਡੇ ਮਸਲੇ ਨਹੀਂ ਸਰਕਾਰ ਹੱਲ ਕਰਦੀ। ਹਰ ਵਾਰ ਵਾਅਦੇ ਕਰਕੇ ਸਰਕਾਰ ਬਾਅਦ ਚ ਮੁੱਕਰਦੀ ਆ ਔਰ ਹਰੇਕ ਚੀਜ਼ ਨੂੰ ਟਾਈਮ ਟਪਾਊ ਕੰਮ ਕਰ ਰਹੀ ਆ, ਜਿਹਦੇ ਰੋਸ ਦੇ ਵਿੱਚ ਅੱਜ ਸਾਨੂੰ ਮਜਬੂਰਨ ਬੱਸ ਅੱਡੇ ਬੰਦ ਕਰਨੇ ਪਏ ਆ। ਅਸੀਂ ਸਰਕਾਰ ਤੋਂ ਕੋਈ ਜ਼ਿਆਦਾ ਹੀ ਸਾਡੀ ਮੰਗ ਨਹੀਂ, ਅਸੀਂ ਤੇ ਇਹੋ ਹੀ ਕਹਿ ਰਹੇ ਹਾਂ ਵੀ ਪਬਲਿਕ ਦੀ ਸਹੂਲਤ ਵਾਸਤੇ ਵੀ ਸਾਨੂੰ ਬੱਸਾਂ ਦਿੱਤੀਆਂ ਜਾਣ, ਸਟਾਫ ਦਿੱਤਾ ਜਾਵੇ ਔਰ ਸਟਾਫ ਜਿਹੜਾ ਰੈਗੂਲਰ ਦਿੱਤਾ ਜਾਵੇ। ਅੱਜ ਸਰਕਾਰ ਨੇ, ਜਦੋਂ ਇਹ ਸਰਕਾਰ ਪੰਜਾਬ ਦੇ ਸੱਤਾ 'ਚ ਆਈ ਸੀ, ਉਦੋਂ ਇਹਨਾਂ ਨੇ ਕਿਹਾ ਸੀ ਵੀ ਕੋਈ ਮੁਲਾਜ਼ਮ ਵਰਗਾ ਕੱਚਾ ਨਹੀਂ ਰਹਿਣ ਦਿੱਤਾ ਜਾਊਗਾ, ਉਹਨੂੰ ਪੱਕਾ ਕੀਤਾ ਜਾਊਗਾ। ਅੱਜ ਸਰਕਾਰ ਦੀਆਂ ਪਾਲਿਸੀਆਂ ਇਹ ਬਣ ਗਈਆਂ, ਅੱਜ ਕਿਲੋਮੀਟਰ ਸਕੀਮ ਪਾਲਿਸੀ ਲੈ ਕੇ ਆਏ ਆ, ਜਿਹੜੀ ਕਿ ਉਹ ਬਹੁਤ ਜ਼ਿਆਦਾ ਪੰਜਾਬ ਲਈ ਘਾਟੇਵੰਦ ਆ। ਇੱਕ ਬੱਸ ਤੀਹ ਲੱਖ ਰੁਪਏ ਦੀ ਤਿਆਰ ਹੁੰਦੀ ਆ ਤੇ ਉਹ ਜੇ ਕਿਲੋਮੀਟਰ ਸਕੀਮ 'ਚ ਪਾਉਣਗੇ ਤੇ ਇੱਕ ਕਰੋੜ ਰੁਪਈਆ ਮਾਲਕ ਲੈ ਜਾਂਦਾ ਉਹਦਾ, ਤੇ ਸਰਕਾਰ ਜਿਹੜੀ ਆ ਉਹ ਘਾਟੇ ਹੀ ਜਾ ਰਹੀ ਆ। ਜੇ ਉਹ ਸਰਕਾਰ ਆਪਣੀਆਂ ਬੱਸਾਂ ਪਾਵੇ ਤੇ ਇੱਕ ਕਰੋੜ ਰੁਪਈਆ ਜਿਹੜਾ ਜਾਂਦਾ, ਉਹਦੇ 'ਚ ਤਿੰਨ ਬੱਸਾਂ ਪੈਂਦੀਆਂ, ਤਿੰਨਾਂ ਦੇ ਨਾਲ ਸਤਾਈਆਂ ਡਿਪੋਆਂ 'ਚ ਕਿੰਨੀ ਬੱਸ ਪੈ ਰਹੀ ਆ, ਫਿਰ ਉਹ ਪੰਦਰਾਂ ਸਾਲ ਕੰਮ ਕਰੂਗੀ, ਪੰਦਰਾਂ ਸਾਲ ਹੀ ਕਮਾਈ ਮਿਲੂਗੀ।
आने आने वाले समय में मांगे पूरी ना हुई तो क्या
देखो जी, ये मांगे हमारी ना पूरी करेंगे ये तो हम तिखा संघर्ष और तेज करेंगे। सात आठ नौ की हमारी हड़ताल है, उसके आगे भी जो सेंटर बॉडी का हुक्म होगा, लंबे समय ते भी चली जाएगी हड़ताल, अगर सरकार ने हमारी मांगे ना मानी तो।
क्या नाम है आपका?
ਮਨਦੀਪ ਕੌਰ।
कहाँ जा रहे हैं?
ਬੰਗਾ ਆਪਣੇ ਹਾਊਸ।
आपको पता था कि हड़ताल है?
ਨਹੀਂ ਸਾਰਾ, ਸਾਡਾ ਅਪਾਇੰਟਮੈਂਟ ਸੀ, ਸਾਨੂੰ ਪਤਾ ਨਹੀਂ ਸੀ ਅੱਜ। ਨਹੀਂ, ਮੇਰੀ ਥਾਇਰਾਇਡ ਦੀ ਇੱਥੇ ਗੋਲਡਨ ਹਸਪੀਟਲ ਅਪਾਇੰਟਮੈਂਟ ਸੀ ਅੱਜ।
कितनी दिक्कत आ रही है बाबा जी?
ਹੁਣ ਦਿੱਕਤ ਹੀ ਆ, ਹੁਣ ਜੇ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਹੈ।
सुबह कैसे बस में आए?
ਹਾਂਜੀ।
अब जाते हुए मिली बस से?
ਹਜੇ ਤਾਂ ਨਹੀਂ, ਦੇਖਦੇ ਆ ਹੁਣ।
क्या बस स्टैंड पर देखा आपने, कैसा माहौल था?
ਨਹੀਂ, ਸਵੇਰੇ ਤਾਂ ਸਹੀ ਸੀ।
ਸਵੇਰੇ ਸਹੀ ਸੀ ਜਦ ਅਸੀਂ ਆਏ ਆ, ਪਰ ਹੁਣ ਜਦ ਵਾਪਸੀ ਆਏ ਤਾਂ ਹੁਣ ਦੇਖਾ ਵੀ ਆਹ ਇੱਥੇ ਕਿੱਦਾਂ ਹੋਇਆ, ਵੀ ਆਹ ਕੀ ਬਣ ਗਿਆ। ਤਾਂ ਫਿਰ ਅਚਾਨਕ ਦੇਖ ਕੇ ਤਾਂ ਹੁੰਦਾ ਹੀ ਆ ਮਨ ਨੂੰ।
जाने में दिक्कत आ रही होगी आपको?
ਹੁਣ ਦੇਖਦੇ ਆ, ਦਿੱਕਤ ਤਾਂ ਦਿੱਕਤ ਹੀ ਆ, ਜੇ ਕੁਝ ਨਾ ਮਿਲਿਆ ਫਿਰ ਕਿੱਦਾਂ ਜਾਣਾ ਆ।
ठीक है।